ਸੋਲਾਂ ਦੇ ਵਿੱਚ ਮੈਂ ਭਰਤੀ ਹੋ ਗਿਆ ਸੀ punjab ਪੁਲਿਸ ਦੇ ਵਿੱਚ, ਤੇ ਪਰ ਆਪਾਂ ਸ਼ੌਂਕ ਨਹੀਂ ਬਈ ਛੱਡਿਆ ਹਨਾ।
ਠੀਕ ਹੈ ਜੀ।
ਇਹ ਵੱਧਦੀਆਂ ਗਈਆਂ ਵੱਧਦੀਆਂ ਗਈਆਂ, ਵਪਾਰ ਵੀ ਬਹੁਤ ਕੀਤਾ ਮੈਂ ਇਹਦਾ ਤੇ ਬਰੀਡਿੰਗ ਵੀ ਬਹੁਤ ਕੀਤੀ ਹੈ ਤੇ ਵਧੀਆ ਨਾਮ ਬਣਾਇਆ ਬਈ ਬੱਕਰੀਆਂ। ਮੈਂ ਇਹਦੀ ਸੱਚਾਈ ਦੱਸ ਦਿੰਦਾ, ਕੌੜੀ ਸੱਚਾਈ ਆ ਬੱਕਰੀ ਪਾਲਣ ਦੀ ਹਨਾ। ਤੇ ਇਹਦੇ ਵਿੱਚੋਂ ਜੇ ਸੌ ਬੰਦੇ ਨੇ ਸ਼ੁਰੂ ਕੀਤਾ, ਨੱਬੇ ਬੰਦੇ ਫੇਲ ਹੁੰਦੇ ਆ ਬਈ।
ਹੂੰ।
ਉਹ ਬੱਕਰੀਆਂ ਕਰਕੇ ਨਹੀਂ ਫੇਲ ਹੁੰਦੇ, ਆਪਦੀਆਂ ਕਮੀਆਂ ਕਰਕੇ ਬਈ ਫੇਲ ਹੁੰਦੇ ਆ। ਉਹਦੇ ਬਹੁਤ ਰੀਜਨ ਹੈਗੇ ਆ, ਠੀਕ ਹੈ। ਜੇ ਆਪਾਂ ਸਾਰੇ ਦੱਸਣ ਲੱਗੇ ਵੀਡੀਓ ਬਹੁਤ ਲੰਮੀ ਹੋ ਜਾਊਗੀ।
ਹਾਂਜੀ।
ਮੈਂ ਇਹੀ ਕਹਿਣਾ ਸਭ ਤੋਂ ਪਹਿਲਾਂ ਵੀ ਤਜਰਬਾ ਹਾਸਲ ਕਰੋ। ਤਜਰਬਾ ਤਾਂ ਹੀ ਆਉਣਾ, ਚਲੋ ਜਾਨਵਰ ਖਰੀਦੋਗੇ ਹਨਾ, ਆਪਦੇ ਘਰੇ ਰੱਖੋਗੇ, ਪਰ ਕੰਮ ਸਿੱਖ ਕੇ ਕਰੋ ਬਈ, ਕਿਸੇ ਨੂੰ ਪੁੱਛ ਕੇ ਕਰੋ, ਪੁਰਾਣੇ ਮਾਲ ਵਾਲਿਆਂ ਕੋਲੇ ਬੈਠੋ, ਟ੍ਰੇਨਿੰਗ ਲੈ ਲਓ, ਸਰਕਾਰੀ ਟ੍ਰੇਨਿੰਗ ਲੈ ਲਓ, ਪ੍ਰਾਈਵੇਟ ਟ੍ਰੇਨਿੰਗ ਲੈ ਲਓ, ਕਿਤੋਂ ਵੀ ਲੈ ਲਓ, ਪਰ ਸਿੱਖ ਕੇ ਕੰਮ ਪੂਰੋ ਪ੍ਰੋਪਰ ਜਾ ਕੇ ਫਾਰਮਾਂ ਤੇ ਜਾ ਕੇ, ਮੰਡੀਆਂ ਤੇ ਜਾ ਕੇ ਵਿਜ਼ਿਟ ਕਰੋ, ਠੀਕ ਹੈ।
ਹਾਂਜੀ। ਹੂੰ। ਹੂੰ।
ਇਵੇਂ ਅੱਖਾਂ ਮੀਚ ਕੇ ਨਾ ਜਾਨਵਰ ਲੈ ਲਓ, ਇਹਦੇ ਵਿੱਚ ਨਾ ਜਾਓ।
ਠੀਕ ਹੈ ਜੀ।
ਇਹਦੇ ਵਿੱਚ ਘਾਟਾ ਵੀ ਬਹੁਤ ਆ ਤੇ ਮੁਨਾਫਾ ਵੀ ਬਹੁਤ ਆ ਬਈ। ਬਈ ਇਹਦੇ ਵਿੱਚ ਵੇਚ ਖਰੀਦ ਦੇ ਵਿੱਚ ਬਹੁਤ ਠੱਗੀ ਠੋਰੀ ਹੈ।
ਹੂੰ।
ਇੱਕ ਇਹਨੂੰ ਮਾਰਕੀਟ ਦਾ ਨਹੀਂ ਬਈ ਕਿਸੇ ਨੂੰ ਸਮਝ ਆਉਂਦੀ ਇਹਦੀ, ਠੀਕ ਹੈ।
ਹੂੰ।
ਇੱਕ ਇਹਦਾ ਸਹੀ ਖਾਣ ਪੀਣ ਕੀ ਹੈ। ਕਈ ਕੋਈ ਲੋਕ ਨਵੇਂ ਭਰਾ ਜਿਹੜੇ ਉਹ ਵੱਧ ਖਵਾ ਕੇ ਵੀ ਬੱਕਰੀ ਮਾਰ ਦਿੰਦੇ, ਕਈ ਬਈ ਜਮਾਂ ਹੀ ਭੁੱਖੀ ਮਾਰ ਦਿੰਦੇ ਆ, ਹੱਡ ਹੀ ਕੱਢ ਦਿੰਦੇ ਆ ਬਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਆਂ ਜੀ ਬਰਾੜ ਬੱਕਰੀ farm ਪਿੰਡ ਕੋਠੇ ਕੋਰ ਸਿੰਘ ਵਾਲੇ ਦੇ ਵਿੱਚ, ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੱਕਰੀ farm ਦੀ ਸਾਰੀ ਜਾਣਕਾਰੀ ਦਵਾਂਗੇ ਵੀ ਕਿ ਕਿੰਨੇ ਆਪਾਂ ਜਾਨਵਰ ਲੈ ਕੇ ਆਉਣੇ ਆ, ਕਿਹੜੀ ਨਸਲ ਦੇ ਲੈ ਕੇ ਆਉਣੇ ਆ ਤੇ ਉਹਨਾਂ ਦੀ ਨਸਲ ਦਾ ਆਪਾਂ ਨੂੰ ਕਿਵੇਂ ਪਤਾ ਲੱਗੂਗਾ, ਕਿੰਨਾ ਖਰਚਾ ਆ ਜਾਂਦਾ ਬੱਕਰੀ farm ਖੋਲ੍ਹਣ ਤੇ, ਤੇ ਕਿੰਨੀ ਇਹਦੇ ਵਿੱਚ ਇਨਕਮ ਹੋ ਜਾਂਦੀ ਹੈ, ਕਿਹੜਾ ਇਹਨਾਂ ਨੂੰ ਚਾਰਾ ਪਾਉਣਾ, ਇਹਨਾਂ ਦੀ ਟ੍ਰੇਨਿੰਗ ਕਿੱਥੋਂ ਲੈਣੀ ਹੈ ਨਾ, ਸਾਰੇ ਸਵਾਲਾਂ ਦੇ ਤੁਹਾਨੂੰ ਜਵਾਬ ਇਸ ਵੀਡੀਓ ਦੇ ਵਿੱਚ ਮਿਲ ਜਾਣਗੇ। ਬਾਕੀ ਕੁਝ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਵੀ ਸਾਥੋਂ ਪੁੱਛ ਸਕਦੇ ਹੋ ਤੇ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਮਿਲ ਜਾਣਾ, ਤੁਸੀਂ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਤੇ ਹੁਣ ਆਪਾਂ ਕਰਦੇ ਹਾਂ ਬਾਈ ਜੀ ਹੋਰਾਂ ਨਾਲ ਗੱਲਬਾਤ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਅੱਜ ਆਪਾਂ ਕਿਹੜੀ ਜਗ੍ਹਾ ਖੜੇ ਹਾਂ ਜੀ, ਆਪਣਾ farm ਕਿਹੜੇ ਪਿੰਡ ਦੇ ਵਿੱਚ ਹੈਗਾ?
ਆਪਣਾ ਬਰਾੜ farm ਹੈ ਜੀ ਤੇ ਟ੍ਰੇਨਿੰਗ ਸੈਂਟਰ ਵੀ ਹੈਗਾ ਬੱਕਰੀਆਂ ਦਾ, ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਠੀਕ ਹੈ ਜੀ।
ਬਠਿੰਡਾ ਮੁਕਤਸਰ ਰੋਡ ਤੇ ਪਿੰਡ ਭਲਾਈਆਣਾ ਵੱਡਾ ਪੈਂਦਾ, ਉਹਦੇ ਨਾਲ ਹੀ ਹੈ ਜੀ ਪਿੰਡ।
ਠੀਕ ਹੈ। ਤੇ ਇਹ ਜਿਹੜਾ ਆਪਣਾ ਬੱਕਰੀਆਂ ਵਾਲਾ ਕੰਮ ਹੈ, ਇਹ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਸ਼ੁਰੂ ਕਰੇ ਨੂੰ ਤੇ ਆਪਣੇ ਦਿਮਾਗ 'ਚ ਕੀ ਆਈਡੀਆ ਆਇਆ ਸੀ ਵੀ ਇਹ ਕੰਮ ਸ਼ੁਰੂ ਕਰਨ ਦਾ?
ਇਹ ਬਾਈ ਮੈਂ ਕੰਮ ਸ਼ੁਰੂ ਕੀਤਾ ਸੀ ਦੋ ਹਜ਼ਾਰ ਪੰਦਰਾਂ ਦੇ ਲਾਸਟ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਉਦੋਂ ਆਪਾਂ ਇੱਕ ਪੱਠ ਲੈ ਕੇ ਆਏ ਸੀਗੇ, ਆਪਣੇ ਮਿੱਤਰ ਪਿਆਰਾ ਉਹ ਨਹਿਰੀ ਮਹਿਕਮੇ ਦੇ ਵਿੱਚ ਆ ਬਾਈ ਗੁਰਜੀਤ, ਤੇ ਸ਼ੌਂਕ ਵਾਸਤੇ ਇੱਕ ਲੈ ਕੇ ਆਏ ਸੀ।
ਹੂੰ।
ਸੋਲਾਂ ਦੇ ਵਿੱਚ ਮੈਂ ਭਰਤੀ ਹੋ ਗਿਆ ਸੀ punjab ਪੁਲਿਸ ਦੇ ਵਿੱਚ, ਤੇ ਪਰ ਆਪਾਂ ਸ਼ੌਂਕ ਨਹੀਂ ਬਈ ਛੱਡਿਆ ਹਨਾ।
ਠੀਕ ਹੈ ਜੀ।
ਇਹ ਵੱਧਦੀਆਂ ਗਈਆਂ ਵੱਧਦੀਆਂ ਗਈਆਂ, ਵਪਾਰ ਵੀ ਬਹੁਤ ਕੀਤਾ ਮੈਂ ਇਹਦਾ ਤੇ ਬਰੀਡਿੰਗ ਵੀ ਬਹੁਤ ਕੀਤੀ ਹੈ ਤੇ ਵਧੀਆ ਨਾਮ ਬਣਾਇਆ ਬਈ ਬੱਕਰੀਆਂ ਨੇ ਆਪਣਾ।
ਯਾਨੀ ਕਿ ਆਪਾਂ ਜੋਬ ਬਾਅਦ ਚ ਕਰਨ ਲੱਗੇ ਹਾਂ ਤੇ ਪਹਿਲਾਂ ਬੱਕਰੀਆਂ ਵਾਲਾ ਕੀਤਾ ਸੀਗਾ।
ਹਾਂ, ਪਹਿਲਾਂ ਬਸ ਉਹ ਬਰਾਬਰ ਜੀ ਲੱਗਿਆ ਉਦੋਂ ਬਈ ਪੱਠ ਲਿਆਂਦੀ, ਤੇ ਇਹ ਵਾਕਈ ਬਈ ਕਰਮ ਵਾਲੀ ਚੀਜ਼ ਹੁੰਦੀ ਆ ਨਾ।
ਹੂੰ।
ਉਦੋਂ ਬਾਅਦ ਵਧੀਆ ਆਪਾਂ ਨੂੰ punjab ਪੁਲਿਸ ਦੀ ਮਹਾਰਾਜ ਨੇ ਨੌਕਰੀ ਵੀ ਦੇਤੀ, ਤੇ ਉਦੋਂ ਬਾਅਦ ਆਪਾਂ farm ਸੈਟਅਪ ਬਣਾ ਲਿਆ ਸੀ।
ਠੀਕ ਹੈ ਜੀ। ਤੇ ਆਪਾਂ ਸਭ ਤੋਂ ਪਹਿਲਾਂ ਵੀ ਕਿਹੜੀਆਂ ਬੱਕਰੀਆਂ ਤੋਂ ਇਹ ਕੰਮ ਸ਼ੁਰੂ ਕੀਤਾ ਸੀ, ਕਿਹੜੀ ਨਸਲ ਲੈ ਕੇ ਆਏ ਸੀ ਆਪਾਂ?
ਮੈਂ ਜੀ ਬੀਟਲ ਪੱਠ ਲਈ ਸੀਗੀ ਤੇ ਕਾਫੀ ਟਾਈਮ ਮੈਂ ਬੀਟਲ ਤੇ ਕੀਤਾ,
ਬੀਟਲ।
ਹੂੰ।
ਫਿਰ ਥੋੜ੍ਹਾ ਜਿਹਾ ਮੇਰਾ ਡਿਊਟੀ ਦਾ ਕਰਕੇ ਸਾਂਭ ਸੰਭਾਲ ਘੱਟ ਹੁੰਦੀ ਸੀਗੀ ਬੰਦਾ, ਕਿਉਂਕਿ ਇਹਦੇ ਵਿੱਚ ਜਿਹੜੀ ਲੇਬਰ ਦੀ ਬਹੁਤ ਵੱਡੀ ਪ੍ਰੋਬਲਮ ਆ ਬੱਕਰੀ ਪਾਲਣ 'ਚ।
ਠੀਕ ਹੈ ਜੀ।
ਅਤੇ ਹੌਲੀ ਹੌਲੀ ਉਹਦਾ ਵਿੱਚ ਮੈਨੂੰ ਜ਼ਿਆਦਾ ਚੰਗਾ ਰਿਜ਼ਲਟ ਨਹੀਂ ਮਿਲਿਆ ਸੀਗਾ।
ਹੂੰ।
ਫਿਰ ਮੈਂ ਹੌਲੀ ਹੌਲੀ ਬਰਬਰੀ ਸੈਟਅਪ 'ਚ ਆ ਗਿਆ, ਜਿਹੜੀ ਨੂੰ ਪਹਾੜੀ ਬੱਕਰੀ ਕਹਿ ਦਿੰਦੇ ਆ, ਹਿਰਨ ਵਰਗੀ ਬੱਕਰੀ ਕਹਿ ਦਿੰਦੇ ਆ। ਹਾਂਜੀ, ਜਿਵੇਂ ਆਹ ਆਪਣੇ ਫਿਰਦੀਆਂ ਹੀ ਆ, ਇਹ ਬਰਬਰੀ ਦਾ ਸੈਟਅਪ ਆਪਣਾ ਹੀ।
ਹਾਂਜੀ ਹਾਂਜੀ। ਤੇ ਹੁਣ ਜੇ ਆਪਾਂ ਇਹਦੇ ਵਿੱਚ ਖਰਚੇ ਦੀ ਗੱਲ ਕਰੀਏ ਹਨਾ, ਵੀ ਕਿਸੇ ਨੇ ਵੀ ਇਹ farm ਸ਼ੁਰੂ ਕਰਨਾ ਹੋਵੇ, ਤੁਹਾਡੇ ਅਕੋਰਡਿੰਗ ਕਿੰਨੀਆਂ ਕਿੰਨੇ ਕੁ ਜਾਨਵਰ ਹੋਣੇ ਚਾਹੀਦੇ ਤੇ ਕਿੰਨਾ ਖਰਚਾ ਆ ਜਾਂਦਾ ਉਹਨਾਂ ਦਾ?
ਬਾਈ ਪਹਿਲਾਂ ਤਾਂ ਸਭ ਤੋਂ ਜਦੋਂ ਵੀ ਇਹ ਕੰਮ ਸ਼ੁਰੂ ਕਰਨਾ, ਇਹਦੇ ਵਿੱਚ ਮੈਂ ਇਹਦੀ ਸੱਚਾਈ ਦੱਸ ਦਿੰਦਾ, ਕੌੜੀ ਸੱਚਾਈ ਆ ਬੱਕਰੀ ਪਾਲਣ ਦੀ, ਹੈ ਨਾ।
ਹੂੰ।
ਅਤੇ ਇਹਦੇ ਵਿੱਚੋਂ ਜੇ ਸੌ ਬੰਦੇ ਨੇ ਸ਼ੁਰੂ ਕੀਤਾ, ਨੱਬੇ ਬੰਦੇ ਫੇਲ ਹੁੰਦੇ ਆ ਬਈ।
ਹੂੰ।
ਉਹ ਬੱਕਰੀਆਂ ਕਰਕੇ ਨਹੀਂ ਫੇਲ ਹੁੰਦੇ, ਆਪਦੀਆਂ ਕਮੀਆਂ ਕਰਕੇ ਬਈ ਫੇਲ ਹੁੰਦੇ ਆ। ਉਹਦੇ ਬਹੁਤ ਰੀਜਨ ਹੈਗੇ ਆ, ਠੀਕ ਹੈ। ਜੇ ਆਪਾਂ ਸਾਰੇ ਦੱਸਣ ਲੱਗ ਗਏ ਵੀਡੀਓ ਬਹੁਤ ਲੰਮੀ ਹੋ ਜਾਊਗੀ।
ਹਾਂਜੀ।
ਮੈਂ ਇਹੀ ਕਹਿਣਾ ਸਭ ਤੋਂ ਪਹਿਲਾਂ ਵੀ ਤਜਰਬਾ ਹਾਸਲ ਕਰੋ। ਤਜਰਬਾ ਤਾਂ ਹੀ ਆਉਣਾ, ਚਲੋ ਜਾਨਵਰ ਖਰੀਦੋਗੇ ਹੈ ਨਾ, ਆਪਦੇ ਘਰੇ ਰੱਖੋਗੇ, ਪਰ ਕੰਮ ਸਿੱਖ ਕੇ ਕਰੋ ਬਈ, ਕਿਸੇ ਨੂੰ ਪੁੱਛ ਕੇ ਕਰੋ, ਪੁਰਾਣੇ ਮਾਲ ਵਾਲਿਆਂ ਕੋਲੇ ਬੈਠੋ, ਟ੍ਰੇਨਿੰਗ ਲੈ ਲਓ, ਸਰਕਾਰੀ ਟ੍ਰੇਨਿੰਗ ਲੈ ਲਓ, ਪ੍ਰਾਈਵੇਟ ਟ੍ਰੇਨਿੰਗ ਲੈ ਲਓ, ਕਿਤੋਂ ਵੀ ਲੈ ਲਓ, ਪਰ ਸਿੱਖ ਕੇ ਕੰਮ ਪੂਰੋ ਪ੍ਰੋਪਰ ਜਾ ਕੇ ਫਾਰਮਾਂ 'ਤੇ ਜਾ ਕੇ, ਮੰਡੀਆਂ 'ਤੇ ਜਾ ਕੇ ਵਿਜ਼ਿਟ ਕਰੋ, ਠੀਕ ਹੈ।
ਹਾਂਜੀ। ਹੂੰ। ਹੂੰ।
ਐਵੇਂ ਅੱਖਾਂ ਮੀਚ ਕੇ ਨਾ ਜਾਨਵਰ ਲੈ ਲਓ, ਇਹਦੇ ਵਿੱਚ ਨਾ ਆ ਜਾਓ।
ਠੀਕ ਹੈ ਜੀ।
ਇਹਦੇ ਵਿੱਚ ਘਾਟਾ ਵੀ ਬਹੁਤ ਆ ਅਤੇ ਮੁਨਾਫਾ ਵੀ ਬਹੁਤ ਆ ਬਈ।
ਵੀ ਇਹ ਗੱਲ ਤੁਸੀਂ ਬਹੁਤ ਵਧੀਆ ਕਹੀ ਹੈ ਨਾ, ਇਹ ਗੱਲ ਕੋਈ ਨਹੀਂ ਦੱਸਦਾ ਉਵੇਂ ਵੀ, ਚੰਗਾ ਚੰਗਾ ਹੀ ਦੱਸ ਦਿੰਦੇ ਆ।
ਹਾਂ ਬਈ, ਕਈ ਵਾਰੀ ਨਾ ਮੈਂ ਵੀਡੀਓ 'ਚ ਚੰਗਾ ਚੰਗਾ ਕਈ ਅੱਗੇ ਮੈਂ ਦੱਸ ਦਿੰਦਾ ਸੀਗਾ, ਹਨਾ, ਮੈਂ ਵੀ ਦੱਸ ਦਿੰਦਾ ਸੀਗਾ, ਚਲੋ ਆਪਾਂ ਨੈਗੇਟਿਵ ਗੱਲ ਨਹੀਂ ਕਰਦੇ ਸੀਗੇ ਯਾਰ, ਪਰ ਹੁਣ ਉਹ ਮੇਰੀਆਂ ਵੀਡੀਓ ਵੇਖ ਵੇਖ ਕੇ ਅੱਧੇ ਫੇਲ ਹੋਈ ਜਾਂਦੇ ਆ, ਅਗਲੇ ਨੂੰ ਪਤਾ ਨਹੀਂ ਹੁੰਦਾ, ਹਨਾ।
ਹਾਂ। ਹੂੰ।
ਮੈਂ ਤਾਂ ਬਈ ਇਹਦੇ ਵਿੱਚ ਬਹੁਤ ਵਾਧੇ ਘਾਟੇ ਖਾਧੇ ਆ, ਠੀਕ ਹੈ, ਅਤੇ ਟ੍ਰੇਨਿੰਗ ਵੀ ਹੁੰਦੀ ਆਪਣੇ farm 'ਤੇ, ਪਰ ਕੀ ਚੱਕਰ ਆ ਬਈ, ਕੋਈ ਯਾਰ ਐਵੇਂ ਗਰੀਬ ਮਾਤੜ ਬੰਦਾ ਨਾ ਰਗੜਿਆ ਜਾਵੇ, ਹਨਾ ਬਈ।
ਹੂੰ। ਸਹੀ ਹੈ ਜੀ।
ਇਹਦੇ ਵਿੱਚ ਵੇਚ ਖਰੀਦ ਦੇ ਵਿੱਚ ਬਹੁਤ ਠੱਗੀ ਠੋਰੀ ਹੈ।
ਹੂੰ।
ਇੱਕ ਇਹਨੂੰ ਮਾਰਕੀਟ ਦਾ ਨਹੀਂ ਬਈ ਕਿਸੇ ਨੂੰ ਸਮਝ ਆਉਂਦੀ ਇਹਦੀ, ਠੀਕ ਹੈ।
ਹੂੰ।
ਇੱਕ ਇਹਦਾ ਸਹੀ ਖਾਣ ਪੀਣ ਕੀ ਹੈ। ਕਈ ਕੋਈ ਲੋਕ ਨਵੇਂ ਭਰਾ ਜਿਹੜੇ ਉਹ ਵੱਧ ਖਵਾ ਕੇ ਵੀ ਬੱਕਰੀ ਮਾਰ ਦਿੰਦੇ, ਕਈ ਬਈ ਜਮਾਂ ਹੀ ਭੁੱਖੀ ਮਾਰ ਦਿੰਦੇ ਆ, ਹੱਡ ਹੀ ਕੱਢ ਦਿੰਦੇ ਆ ਬਈ।
ਹਾਂਜੀ।
ਹਾਂਜੀ
ਤੇ ਜਿਵੇਂ ਤੁਸੀਂ ਟ੍ਰੇਨਿੰਗ ਦੀ ਗੱਲ ਕਰੀ ਆ ਹਨਾ, ਵੀ ਟ੍ਰੇਨਿੰਗ ਤੁਸੀਂ ਸ਼ੁਰੂ 'ਚ ਦੱਸਿਆ ਸੀ ਵੀ ਆਪਾਂ ਵੀ ਟ੍ਰੇਨਿੰਗ ਦਿੰਦੇ ਆ, ਤੇ ਆਪਣੀ ਕਿੰਨ ਆਏ ਮਹੀਨੇ ਆਪਾਂ ਟ੍ਰੇਨਿੰਗ ਦਿੰਦੇ ਆ ਕਿ ਕੋਈ ਫਿਕਸ ਡੇਟ ਦੀ ਕਿੰਨੀ ਹੁੰਦੀ ਆ?
ਹਾਂਜੀ। ਆਪਣੀ ਬਈ ਦੋ ਮਹੀਨਿਆਂ ਤੋਂ ਟ੍ਰੇਨਿੰਗ ਹੁੰਦੀ ਆ ਆਪਣੇ ਇੱਥੇ farm 'ਤੇ, ਅਤੇ ਦੋ ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ, ਜਿਹਦੇ ਵਿੱਚ ਜ਼ਿਆਦਾ ਪ੍ਰੈਕਟੀਕਲ ਹੀ ਕਰਾਇਆ ਜਾਂਦਾ।
ਅੱਛਾ। ਹੂੰ।
ਉਹਦੇ ਵਿੱਚ ਬਈ ਕੀ ਨਸਲ ਰੱਖਣੀ ਹੈ, ਕਿੱਥੋਂ ਕੰਮ ਸ਼ੁਰੂ ਕਰਨਾ, ਕਿੰਨੀਆਂ ਤੋਂ ਕਰਨਾ, ਹੈ ਨਾ, ਅਤੇ ਬਾਕੀ ਇਹਦਾ ਖਾਣ ਪੀਣ ਕੀ ਹੈ, ਕਿੱਥੇ ਘਾਟਾ ਪੈਣਾ ਆਪਾਂ ਨੂੰ, ਕਿੱਥੇ ਆਪਾਂ ਨੂੰ ਵਾਧਾ ਹੋਣਾ, ਕੀ ਬਿਮਾਰੀਆਂ ਇਹਦੀਆਂ, ਕੀ ਇਲਾਜ ਆ, ਦੇਸੀ ਇਲਾਜ ਬਈ ਇਹ 'ਤੇ ਬਹੁਤ ਕਾਮਯਾਬ ਆ।
ਹਾਂਜੀ। ਹੂੰ।
ਦੇਸੀ ਨੁਸਖੇ ਅਸੀਂ ਕਾਫੀ ਦੱਸਦੇ ਹਾਂ, ਹਨਾ। ਸ਼ੈੱਡ ਵਗੈਰਾ ਕਿਵੇਂ ਪਾਉਣਾ ਉਹ ਵੀ ਬਈ ਦੱਸਦੇ।
ਠੀਕ ਹੈ ਜੀ।
ਇਹਦੇ ਵਿੱਚ ਆਪਾਂ ਸਾਰਾ ਬਈ ਦੱਸਦੇ ਹਾਂ। ਦੋ ਦਿਨਾਂ ਦਾ ਰਹਿਣ ਦਾ ਬਈ ਪ੍ਰਬੰਧ ਹੁੰਦਾ ਇੱਥੇ, ਰੋਟੀ ਪਾਣੀ ਦਾ ਪ੍ਰਬੰਧ ਹੁੰਦਾ, ਅਤੇ ਸੈਂਟਰ ਗੌਰਮੈਂਟ ਵੱਲੋਂ ਆਪਾਂ ਅਪਰੂਵਡ ਸਰਟੀਫਿਕੇਟ ਦਿੰਦੇ ਹਾਂ ਬਈ ਜੀ।
ਹਾਂਜੀ। ਵੀ ਸਰਟੀਫਿਕੇਟ ਵੀ ਆਪਾਂ ਨੂੰ ਮਿਲਦਾ ਵੀ ਜੈਨੂਅਨ ਕੰਮ ਆ ਆਪਣਾ।
ਹਾਂ, ਉਹ ਸਰਟੀਫਿਕੇਟ ਤਾਂ ਦਿੰਦੇ ਹਾਂ ਕਿ ਭਰਾ ਨੇ ਕੋਈ ਲੋਨ ਵਗੈਰਾ ਲੈਣਾ ਹੁੰਦਾ, ਸੈਂਟਰ ਗੌਰਮੈਂਟ ਦੀਆਂ ਚੰਗੀਆਂ ਬਈ ਸਬਸਿਡੀਆਂ, ਚੰਗੀ ਲੋਨ ਆ ਰਹੀ ਹੈ ਨਾ, ਉਹ ਅਗਲੇ ਦੇ ਬੇਸ 'ਤੇ।
ਹੂੰ। ਹੂੰ।
ਹੁਣ ਕਈਆਂ ਨੂੰ ਮਾੜਾ ਵੀ ਕਹਿੰਦੇ, ਕਈ ਚੰਗਾ ਕਹਿ ਦਿੰਦੇ ਆ ਨਾ। ਜਿਵੇਂ ਕੋਈ ਨੌਜਵਾਨ ਹੈਗਾ ਬਈ, ਪੈਸਿਆਂ ਦੀ ਘਾਟ ਹੁੰਦੀ ਹੈ, ਮਿਹਨਤ ਬਹੁਤ ਹੁੰਦੀ ਹੈ ਉਹ 'ਚ, ਉਹ ਸਰਕਾਰ ਤੋਂ ਬਈ ਲੈ ਵੀ ਸਕਦਾ, ਸਬਸਿਡੀ ਵਧੀਆ ਹੈਗੀ ਹੈ, ਪਰ ਉਹ ਜਿਹੜਾ ਲੋਨ ਆ ਉਹ ਉਹ 'ਤੇ ਹੀ ਖਰਚਿਆ ਜਾਵੇ, ਬੱਕਰੀਆਂ 'ਤੇ ਹੀ ਖਰਚਿਆ ਜਾਵੇ, ਨਾ ਕਿ ਆਪਣੇ ਸ਼ੌਂਕਾਂ ਵਾਸਤੇ, ਘਰ ਵਾਸਤੇ, ਕਾਰਾਂ ਵਾਸਤੇ, ਉਹਨਾਂ 'ਤੇ ਹੋਵੇ ਬਈ।
ਹਾਂਜੀ। ਹਾਂਜੀ।
ਇਹਦੇ ਵਿੱਚ ਖਰਚੇ ਦੀ ਫਿਰ ਆਪਾਂ ਗੱਲ ਕਰੀਏ ਵੀ ਮੋਟਾ ਮੋਟਾ ਖਰਚਾ ਕਿੰਨਾ ਕੁ ਆ ਜਾਂਦਾ ਜੇ ਕਿਸੇ ਨੇ ਕੰਮ ਸ਼ੁਰੂ ਵੀ ਕਰਨਾ ਹੋਵੇ, ਤੇ ਕਿੰਨੇ ਕੁ ਜਾਨਵਰਾਂ ਤੋਂ ਕਰੇ ਨਾਲੇ ਉਹ ਕੰਮ?
ਬਈ ਮੋਟਾ ਮੋਟਾ ਮੈਂ ਦੱਸ ਦਿੰਦਾ, ਜਿਹੜੀ ਬਰਬਰੀ ਬੱਕਰੀ ਆ ਬਈ ਪੰਦਰਾਂ ਹਜ਼ਾਰ ਦੇ ਗੇਟ 'ਚ ਵਧੀਆ ਆ ਜਾਂਦੀ ਹੈ।
ਹੂੰ। ਇੱਕ ਬੱਕਰੀ।
ਹਾਂ, ਪਰ ਜਿਹੜੀ ਬੀਟਲ ਹੈ ਵੀਹ ਹਜ਼ਾਰ ਦੀ ਬੱਕਰੀ ਜਿਹੜੀ ਆਪਾਂ ਸਟਾਰਟਿੰਗ ਰੱਖ ਲੈਂਦੇ ਹਨਾ, ਜਿਹੜੀ ਆਪਾਂ ਨੂੰ ਚੰਗੇ ਮੇਮਣੇ ਦੇ ਸਕਦੀ ਹੈ।
ਹੂੰ।
ਕੋਈ ਬੱਚਿਆਂ ਤੋਂ ਕੰਮ ਸ਼ੁਰੂ ਨਾ ਕਰੇ, ਵੱਡੀਆਂ ਬੱਕਰੀਆਂ ਤੋਂ ਹੀ ਕਰੇ।
ਵੀ ਇਹ ਵੀ ਇਹ ਵੀ ਨਾ ਇੱਕ ਕੁਐਸਚਨ ਹੁੰਦਾ, ਮੈਂ ਵੇਖਿਆ ਵੀ ਸੀ ਪਹਿਲਾਂ, ਬੜੇ ਆਪਣੇ ਵੀਰ ਪੁੱਛਦੇ ਸੀ, ਕਹਿੰਦੇ ਵੀ ਅਸੀਂ ਬੱਚੇ ਲਿਆਈਏ ਹਨਾ।
ਨਹੀਂ, ਬੱਚਿਆਂ ਤੋਂ ਨਹੀਂ ਬਾਈ। ਬੱਚੇ ਦਾ ਕੀ ਚੱਕਰ ਹੁੰਦਾ ਨਾ, ਬੰਦਾ ਦੋ ਤਿੰਨ ਮਹੀਨਿਆਂ ਦਾ, ਇੱਕ ਤਾਂ ਉਹਦੀ ਵੀ ਗਰੋਥ ਨਹੀਂ ਹੁੰਦੀ ਹਨਾ, ਕਿੱਥੇ ਉਹਨੇ ਮਾਂ ਦਾ ਦੁੱਧ ਪੀਣਾ।
ਹੂੰ।
ਚਲੋ ਕਈ ਪੰਜ ਛੇ ਮਹੀਨਿਆਂ ਦੇ ਵੀ ਬੱਚੇ ਲਿਆਉਂਦੇ ਆ, ਦੁੱਧ ਟੁੱਟੇ ਹੁੰਦੇ ਆ, ਸਾਰਾ ਕੁਝ ਖਾਂਦੇ ਪੀਂਦੇ ਆ।
ਹੂੰ।
ਉਹ ਬਈ ਸਾਲ ਪਾਲ ਕੇ ਉਸ ਤੋਂ ਬਾਅਦ ਕ੍ਰਾਸ ਹੁੰਦੀ ਹੈ, ਫਿਰ ਪੰਜ ਮਹੀਨੇ ਲੈਂਦੇ, ਡੇਢ ਦੋ ਸਾਲ ਟੱਪ ਜਾਂਦੇ, ਉਦੋਂ ਨੂੰ ਬੰਦੇ ਦਾ ਸ਼ੌਂਕ ਮਰ ਜਾਂਦਾ ਬਾਈ।
ਵੀ ਤੁਸੀਂ ਆਖਿਆ ਵੀ ਬੱਕਰੀ ਤੋਂ ਕੰਮ ਇਹ ਸ਼ੁਰੂ ਕਰੇ, ਤੇ ਜਿਹੜੀ ਬਰਬਰੀ ਹੁੰਦੀ ਆ ਉਹ ਪੰਦਰਾਂ ਕੁ ਹਜ਼ਾਰ ਦੀ ਆ ਜਾਂਦੀ ਆਸੇ ਪਾਸੇ ਵੀ।
ਹਾਂਜੀ ਹਾਂ, ਇਹ ਬਾਕੀ ਬਈ ਦਸ ਹਜ਼ਾਰ ਤੋਂ ਵੀ ਸ਼ੁਰੂ ਹੋ ਜਾਂਦੀ ਹੈ, ਪਰ ਜਿਹੜੀ ਤੁਸੀਂ ਉਹ ਚੀਜ਼ ਲੈਣੀ ਹੈ ਜਿਹੜੀ ਤੁਹਾਨੂੰ ਉਤਪਾਦਨ ਚੰਗਾ ਕਰਦੇ, ਚੰਗੇ ਮੇਮਣੇ ਦੇ ਦੇ, ਚੰਗਾ ਦੁੱਧ ਦੇਵੇ। ਕੁੱਖ ਇਹਦੀਆਂ ਕਾਫੀ ਨਿਸ਼ਾਨੀਆਂ ਹੁੰਦੀਆਂ ਬਰਬਰੀ 'ਚ, ਕੰਨਾਂ ਦੀ ਕੁਆਲਿਟੀ ਚੰਗੀ ਹੋਣੀ ਚਾਹੀਦੀ ਹੈ ਨਾ।
ਹੂੰ।
ਬਾਕੀ ਇਦੋਂ ਇਹ ਸਟਾਰਟਿੰਗ ਪੁਆਇੰਟ ਆ ਬਈ ਵੀਹ ਹਜ਼ਾਰ ਦੀ ਬੱਕਰੀ ਪਈ ਆ ਹਨਾ ਬਰਬਰੀ 'ਚ, ਤੇ ਬੀਟਲ ਦਾ ਤਾਂ ਬਈ ਕੋਈ ਐਂਡ ਹੀ ਹੈ ਨਹੀਂ, ਪੰਜਾਹ ਹਜ਼ਾਰ ਦੀ ਬੱਕਰੀ ਵੀ, ਅੱਸੀ ਹਜ਼ਾਰ ਦੀ ਵੀ ਹੈਗੀ ਆ।
ਹੂੰ।
ਪਰ ਤੁਸੀਂ ਉਹ ਚੀਜ਼ 'ਚ ਨਹੀਂ ਜਾਣਾ, ਤੁਸੀਂ ਵੀਹ ਹਜ਼ਾਰ ਦੀ, ਬਾਈ ਹਜ਼ਾਰ ਦੀ ਬੱਕਰੀ ਲੈ ਕੇ ਚੰਗੇ ਬਰੀਡਰਾਂ ਤੋਂ ਕਰਾ ਕਰਾ ਕੇ ਬੱਚੇ ਆਪਦੇ ਘਰੇ ਤਿਆਰ ਕਰਨੇ ਆ ਬਈ।
ਤੇ ਬਾਈ ਜਿਵੇਂ ਤੁਸੀਂ ਨਸਲ ਦਾ ਦੱਸਿਆ ਹਨਾ, ਨਸਲ ਦੀ ਫਿਰ ਪਛਾਣ ਕਿਵੇਂ ਹੁੰਦੀ ਆ ਆਪਾਂ ਨੂੰ ਵੀ ਚੰਗੀ ਨਸਲ ਕਿਹੜੀ ਆਪਾਂ ਆਖ ਸਕਦੇ ਹਾਂ?
ਜਿਹੜੀ ਬਈ ਹੈਗੀ ਆ, ਕੋਈ ਬੰਦਾ ਜ਼ਿਆਦਾ ਮਿਹਨਤੀ ਹੈਗਾ, ਜ਼ਿਆਦਾ ਭੱਜ ਦੌੜ ਕਰ ਸਕਦਾ, ਬਾਹਰ ਅੰਦਰ ਵੀ ਚਾਰ ਸਕਦਾ, ਫੀਡ ਫੂਡ ਚੰਗਾ ਨਾ ਖਰਚਾ ਕਰਦਾ, ਬੀਟਲ ਰੱਖ ਲੇ।
ਹੂੰ।
ਬੀਟਲ ਵੀ ਬਹੁਤ ਵਧੀਆ ਆਪਣੀ punjab ਦੀ ਪੁਰਾਣੀ ਨਸਲ ਹੈ, ਇੱਕ ਤੋਹਫਾ ਆਪਣੇ punjab ਵਾਸਤੇ, ਰਾਜਸਥਾਨ ਵਾਸਤੇ, ਜਿਹੜਾ ਏਰੀਆ ਹੈਗਾ ਪੰਜਾਬੀਆਂ ਵਾਸਤੇ ਨਾ।
ਹੂੰ। ਹਾਂਜੀ।
ਤੇ ਜਿਹੜਾ ਦੂਜੇ ਨੰਬਰ ਤੇ ਆ ਜਾਂਦੀ ਨਵੇਂ ਬੰਦੇ ਵਾਸਤੇ ਵੀਰੇ, ਮੈਂ ਕਹੂੰਗਾ ਬਰਬਰੀ ਲੈ ਲਓ। ਬਰਬਰੀ 'ਚ ਹਾਂ ਇਹ 'ਚ ਹਾਂ ਉਹਦੇ ਕਈ ਕਾਰਨ ਹੈਗੇ, ਉਹ ਵੀ ਆਪਾਂ ਦੱਸ ਦਿਆਂਗੇ।
ਬਰਬਰੀ ਜਿਹੜਾ ਨਵਾਂ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਬਰਬਰੀ ਤੋਂ ਸ਼ੁਰੂ ਕਰ ਲਿਆ ਹਨਾ। ਹੂੰ।
ਠੀਕ ਹੈ, ਬਰਬਰੀ ਬਹੁਤ ਚੰਗੀ ਹੈ ਨਵੇਂ ਬੰਦਿਆਂ ਨੂੰ, ਇਹ ਅਸੀਂ ਟਰਾਇਲ ਲਾ ਲਾ ਕੇ ਦੇਖਿਆ। ਬੀਟਲ ਦਾ ਬਈ ਲੋਟ ਨਹੀਂ ਆਉਂਦਾ ਨਵੇਂ ਬੰਦੇ ਤੋਂ।
ਨਵੇਂ ਬੰਦੇ ਵੀ ਨੌਲੇਜ ਬਿਨਾਂ ਕੰਮ ਹੈ ਨਹੀਂ, ਅਧੂਰਾ ਇਹ ਹਨਾ।
ਹਾਂ ਹੈ ਨਹੀਂ। ਬਾਕੀ ਜਿਹੜੇ ਨੇ ਬੀਟਲ ਤੇ ਕਰਨਾ, ਉਹ ਵੀ ਉਹਨੂੰ ਦੱਸਦੇ ਆ ਵੀ ਬੀਟਲ ਕਿਵੇਂ ਕਰਨਾ ਤੇ ਬਰਬਰੀ ਦਾ ਕਿਵੇਂ।
ਹੂੰ।
ਬਰਬਰੀ ਥੋੜ੍ਹਾ ਜਿਹਾ ਸੌਖਾ ਬਈ। ਤੇ ਇਹਦੇ ਵਿੱਚ ਬਈ ਜੇ ਕੋਈ ਪ੍ਰਾਈਵੇਟ ਜੌਬ ਕਰਦਾ ਜਾਂ ਬਾਹਰ ਅੰਦਰ ਜਾਂਦਾ ਹਨਾ, ਇਹਦੇ ਵਿੱਚ ਕੀ ਹੈ ਬਈ ਆਪਣੀਆਂ ਭੈਣਾਂ ਬੀਬੀਆਂ ਘਰੇ ਮਾਂ ਹੁੰਦੀਆਂ ਮਾਵਾਂ ਹਨਾ, ਬੱਚੇ ਵੀ ਬਈ ਇਹਦੇ ਵਿੱਚ ਹਿੱਸਾ ਲੈ ਸਕਦੇ ਬੱਕਰੀ ਪਾਲਣ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ।
ਕੋਈ ਜ਼ਿਆਦਾ ਟੱਫ ਨਹੀਂ, ਕੋਈ ਐਡੇ ਐਡੇ ਵੱਡੇ ਸ਼ੈੱਡ ਪਾਉਣ ਦੀ ਲੋੜ ਨਹੀਂ ਗੀ।
ਹਾਂਜੀ।
ਤੁਹਾਡੇ ਕੋਲ ਕੋਈ ਪੁਰਾਣਾ ਕਮਰਾ ਜਾਂ ਪਸ਼ੂਆਂ ਵਾਲਾ, ਉੱਥੇ ਤੁਸੀਂ ਬਈ ਕੰਮ ਸਟਾਰਟ ਛੋਟੇ ਜਿਹੇ ਪਿੰਜਰੇ ਬਣਾ ਕੇ ਕਰ ਸਕਦੇ ਹੋ ਬਈ ਤੁਸੀਂ।
ਤੇ ਬਾਈ ਇਹਦੇ ਵਿੱਚ ਖਰਚਾ ਤੁਸੀਂ ਦੱਸਤਾ ਆਪਾਂ ਨੂੰ, ਹੁਣ ਆਪਾਂ ਇਹਦੀ ਇਨਕਮ ਦੀ ਗੱਲ ਕਰੀਏ ਵੀ ਆਪਾਂ ਨੂੰ ਸੇਵਿੰਗ ਕਦੋਂ ਕੁ ਹੋਣ ਲੱਗ ਜਾਂਦੀ ਹੈ ਹਨਾ?
ਹਾਂਜੀ, ਸੇਵਿੰਗ ਬਈ ਇਹ ਵਧੀਆ ਤੇਰਾ ਹੈਗਾ ਸਵਾਲ। ਇਹਦੇ ਵਿੱਚ ਨਾ ਬਈ ਕਈ ਵਧੀਆ ਕੰਮ ਤੋਰ ਲੈਂਦੇ ਆ, ਪਰ ਉਹ ਥੋੜ੍ਹਾ ਟਾਈਮ ਵੇਟ ਨਹੀਂ ਕਰਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਬਈ ਸਾਨੂੰ ਚਾਰ ਪੈਸੇ ਕਦੋਂ ਬਣਨ ਲੱਗਣਗੇ।
ਹੂੰ। ਹੂੰ।
ਜਿਹੜੇ ਨੇ ਬਈ ਬੱਕਰੀ ਪਾਲਣ 'ਚ ਆਉਣਾ, ਉਹ ਦੋ ਤੋਂ ਲੈ ਕੇ ਤਿੰਨ ਸਾਲ ਮੰਨ ਕੇ ਚੱਲੇ ਬਈ, ਠੀਕ ਹੈ, ਦੋ ਤਿੰਨ ਸਾਲਾਂ 'ਚ ਕਾਮਯਾਬ ਹੋਊਗਾ।
ਠੀਕ ਹੈ ਜੀ। ਹੂੰ।
ਤੇ ਜਿਹੜੀ ਇਨਕਮ ਆਉਣ ਲੱਗ ਜਾਂਦੀ ਹੈ ਇਹਦੀ ਛੇਤੀ ਆਉਣ ਲੱਗ ਜਾਂਦੀ ਹੈ, ਪਰ ਇਹਦੀ dairyfarm ਵਾਂਗੂ ਦੁੱਧ ਡੇਲੀ ਨਹੀਂ ਪੈਂਦਾ, ਜਿਵੇਂ ਦਸੀ ਆ ਜਾਂਦੀ ਹੈ, ਮੁਰਗੀ farm ਵਾਂਗੂ ਡੇਲੀ ਪੈਸੇ ਨਹੀਂ ਬਣਦੇ।
ਹੂੰ ਹੂੰ
ਇਹਦੇ ਵਿੱਚ ਜਿਵੇਂ ਆਪਣੀ ਫਸਲ ਆਉਂਦੀ ਹੈ, ਮੇਮਣੇ ਆਉਂਦੇ ਆ ਪੰਜ ਮਹੀਨਿਆਂ ਤੋਂ ਬਾਅਦ, ਛੇ ਸੱਤ ਮਹੀਨਿਆਂ ਤੋਂ ਬਾਅਦ ਹਨਾ, ਇਹ ਮੰਨ ਲਾ ਸੂੰਦੀਆਂ।
ਹੂੰ ਹਾਂਜੀ।
ਬਾਕੀ ਉਹ ਤੁਸੀਂ ਭਾਵੇਂ ਹਰ ਮਹੀਨੇ ਦੋ ਦੋ ਬੱਚੇ ਕਰਕੇ ਵੇਚੀ ਆ, ਉਹ ਤੁਹਾਡੀ ਹੈ, ਪਰ ਇਹਦੀ ਡੇਲੀ ਆਮਦਨ ਹੈ ਨਹੀਂ, ਛਮਾਈ ਜਾਂ ਐਂ ਹੈਗੀ ਆ ਆਮਦਨ।
ਹੂੰ
ਉਹ ਹਿਸਾਬ ਤੇ ਬਈ ਪੰਗਾ ਲਓ ਜੇ। ਕਈ ਭਰਾਵਾਂ ਦਾ ਉੱਥੇ ਹੀ ਦਿਵਾਲਾ ਨਿਕਲ ਜਾਂਦਾ ਛੇ ਮਹੀਨਿਆਂ ਨੂੰ ਸੂੰਦੀ ਸੂੰਦੀ ਬੱਕਰੀ ਹਨਾ, ਫਿਰ ਉਹ ਜਦੋਂ ਪੈਸੇ ਨਹੀਂ ਹੁੰਦੇ ਬਈ ਮੇਮਣੇ ਛੇਤੀ ਉਹ ਘੱਟ ਰੇਟ 'ਚ ਸਿੱਟਣੇ ਪੈਂਦੇ ਆ।
ਹਾਂਜੀ
ਤੁਸੀਂ ਬਈ ਆਪਦਾ ਕੋਈ ਪ੍ਰਾਈਵੇਟ ਜਾਂ ਕੋਈ ਮਾੜਾ ਮੋਟਾ ਕੰਮ ਕਰਦੇ ਆ, ਉਹ ਵੀ ਨਾ ਛੱਡੋ, ਨਾਲ ਸਹਾਇਕ ਕਿੱਤੇ ਵਾਸਤੇ ਬੱਕਰੀ ਪਾਲਣ ਤੋਰ ਲਓ, ਠੀਕ ਹੈ। ਤੇ ਜਦੋਂ ਇਹ ਤੇ ਤੁਸੀਂ ਦੋ ਤਿੰਨ ਸਾਲ ਕੰਮ ਕਰ ਲਿਆ, ਫਿਰ ਤੁਹਾਨੂੰ ਕਿਤੇ ਪ੍ਰਾਈਵੇਟ ਕੰਮ ਕਰਨ ਦੀ ਲੋੜ ਨਹੀਂ, ਕਿਤੋਂ ਤੁਹਾਨੂੰ ਲੋਨ ਚੱਕਣ ਦੀ ਲੋੜ ਨਹੀਂ, ਕਿਤੇ ਤੁਹਾਨੂੰ ਕਿਸ਼ਤਾਂ ਭਰਨ ਦੀ, ਵਿਆਜ ਭਰਨ ਦੀ ਲੋੜ ਨਹੀਂ।
ਹਾਂਜੀ।
ਤੁਹਾਡੇ ਕੋਲ ਪੈਸੇ ਖੁੱਲ੍ਹੇ ਰਹਿਣਗੇ ਜੇਬ 'ਚ, ਤੁਹਾਡੇ ਕੋਲ ਨਗਦ ਪੈਸੇ ਰਹਿਣਗੇ। ਐਡਾ ਵਧੀਆ ਧੰਦਾ ਹੈਗਾ ਬਈ ਇਹ।
ਤੇ ਬਾਈ ਤੁਸੀਂ ਦੱਸਿਆ ਵੀ ਇਹ ਇਹ ਫਿਰ ਕਿੰਨੇ ਇੱਕ ਸਾਲ ਦੇ ਵਿੱਚ ਕਿੰਨੇ ਸੂਏ ਆਪਾਂ ਲੈ ਸਕਦੇ ਹਾਂ ਤੇ ਕਿੰਨੇ ਚਿਰ ਬਾਅਦ ਇਹ ਬੱਕਰੀ ਬਣ ਜਾਂਦੀ ਆ?
ਇਹ ਵੀਰੇ ਪੰਜ ਮਹੀਨੇ ਗੱਭ ਰੱਖਦੀ ਹੈ।
ਹੂੰ
ਜਿਹੜੀ ਬਰਬਰੀ ਉਹ ਮਹੀਨੇ ਬਾਅਦ ਹੀ ਕ੍ਰਾਸ ਹੋ ਜਾਂਦੀ, ਜਿਹੜੀ ਬੀਟਲ ਆ ਬਈ ਉਹ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਵੀ ਲੈ ਜਾਂਦੀ ਹੈ।
ਹੂੰ
ਨਵੇਂ ਬੰਦੇ ਤੋਂ ਬਾਈ ਡੇਢ ਸਾਲ 'ਚ ਦੋ ਸੂਏ ਬੀਟਲ ਦੇ ਲੈਂਦਾ, ਤੇ ਬਰਬਰੀ ਬਈ ਸਾਲ 'ਚ ਜਾਂ ਮੰਨ ਲਓ ਸਵਾ ਸਾਲ 'ਚ ਦੋ ਸੂਏ ਦੇ ਦਿੰਦੀ ਹੈ, ਠੀਕ ਹੈ, ਨਾਲ ਦੀ ਨਾਲ ਕ੍ਰਾਸ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਤਾਂਗੇ ਬਈ ਛੋਟੇ ਛੋਟੇ ਫਾਇਦੇ ਹੈਗੇ ਆ। ਤੇ ਭੇਡ ਪਾਲਣ ਕਰਨਾ, ਭੇਡ ਬਈ ਸਾਲ 'ਚ ਦੋ ਸੂਏ ਦੇ ਦਿੰਦੀ, ਉਹ ਵੀ ਵਧੀਆ, ਉਹ ਮੀਟ ਪਰਪਜ਼ ਵਾਸਤੇ ਹੁੰਦਾ ਬਈ।
ਹੂੰ ਇਹ ਆਪਾਂ ਇਹ ਆਪਾਂ ਮਿਲਕਿੰਗ ਵਾਸਤੇ।
ਇਹਦਾ ਬਰੀਡਿੰਗ ਹੁੰਦਾ ਬਈ, ਮੰਨ ਲਓ ਆਪਾਂ ਮੇਮਣੇ ਸੇਲ ਕਰਨੇ ਆ, ਦੁੱਧ ਵੀ ਵੇਚ ਸਕਦੇ ਜੇ ਤੁਸੀਂ ਸ਼ਹਿਰ ਦੇ ਵਿੱਚ ਹੈਗੇ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਦੁੱਧ ਇਹਦਾ ਜ਼ਿਆਦਾ ਮੇਮਣਿਆਂ ਨੂੰ ਪੈਂਦਾ ਹਨਾ, ਤੇ ਕਿਉਂਕਿ ਹਜੇ ਇਹਦੇ ਦੁੱਧ ਦੀ ਮਹੱਤਤਾ ਦਾ ਪਤਾ ਨਹੀਂ ਆਪਣੇ ਭਾਰਤ ਦੇ ਵਿੱਚ।
ਹਾਂਜੀ।
ਆਪਣਾ ਜੋ ਸੈੱਲ ਘਟਦੇ ਆ ਜਾਂ ਬਿਮਾਰ ਹੁੰਦੇ ਆ, ਉਹਦੀ ਬੱਕਰੀ ਦਾ ਦੁੱਧ ਪੀਂਦੇ ਆ ਹਨਾ।
ਹੂੰ ਉਦੋਂ ਹੀ ਪੀਂਦੇ ਹਾਂ ਆਪਾਂ।
ਇਹਦਾ ਦੁੱਧ ਬਹੁਤ ਚੰਗਾ ਦੁੱਧ ਹੁੰਦਾ ਬਈ, ਆਪਾਂ ਇੱਕ ਦਿਨ ਦੇ ਬੱਚੇ ਨੂੰ ਜਾਂ ਆਪਦੇ ਨੂੰ ਆਪਾਂ ਪਿਆ ਸਕਦੇ ਹਾਂ। ਤੁਸੀਂ ਦੇਖ ਲਓ ਕਿੰਨਾ ਗੁਣਕਾਰੀ ਹੋਊ।
ਤੇ ਬਾਈ ਜੀ ਇਹ ਵੀ ਕਿੰਨੇ ਕੁ ਮੇਮਣੇ ਦੇ ਦਿੰਦੀ ਹੈ ਫਿਰ ਜਦੋਂ ਸੂੰਦੀ ਹੈ, ਜੇ ਬਰਬਰੀ ਤੇ ਬੀਟਲ ਦਾ ਆਪਾਂ ਕੰਪੈਰੀਜ਼ਨ ਕਰੀਏ?
ਇਹ ਜ਼ਿਆਦੇ ਬਈ ਇੱਕ ਜਾਂ ਦੋ ਜਾਂ ਤਿੰਨ, ਪਰ ਹਾਂ ਆ ਨਹੀਂ ਜ਼ਿਆਦੇ ਵੀ ਦੇ ਦਿੰਦੀ ਹੈ ਬਈ, ਆਪਣੇ ਕੋਲੇ ਇੱਕ ਵਾਰੀ ਚਾਰ ਵੀ ਦਿੱਤੇ ਆ, ਠੀਕ ਹੈ, ਪਰ ਜ਼ਿਆਦੇ ਦੋਵਾਂ ਦੀ ਔਸਤ ਹੁੰਦੀ ਹੈ, ਬੀਟਲ 'ਚ ਰੱਖ ਲਓ ਭਾਵੇਂ ਬਰਬਰੀ 'ਚ ਰੱਖ ਲਓ।
ਵੀ ਮੈਕਸਿਮਮ ਤਿੰਨ ਦਿੰਦੀ ਆ, ਵੀ ਇੱਕ ਤਾਂ ਦੋ। ਠੀਕ ਹੈ। ਹੂੰ ਤੇ ਇੱਕ ਮੇਮਣਾ ਆਪਣਾ ਕਿੰਨੇ ਕੁ ਦਾ ਸੇਲ ਹੋ ਜਾਂਦਾ ਨਾਰਮਲੀ ਲਾਈਏ ਤਾਂ?
ਇਹ ਬਈ ਤੁਹਾਡੇ ਬੱਕਰੀਆਂ ਦੇ ਹਿਸਾਬ ਤੇ ਹੈ, ਠੀਕ ਹੈ, ਤੁਹਾਡੀ ਕਿੰਨੇ ਵਾਲੀ ਬੱਕਰੀ ਹੈ, ਕਿਹੜੀ ਬਰੀਡ ਹੈ, ਕਿੰਨੀ ਨਸਲ ਹੈ, ਕਿੰਨੀ ਪਿਓਰ ਹੈ, ਤੇ ਉਸ ਤੋਂ ਬਾਅਦ ਆ ਜਾਂਦਾ ਦੂਜੇ ਨੰਬਰ ਤੇ ਤੁਹਾਡੀ ਸੇਵਾ ਕਿੰਨੀ ਹੈ।
ਹੂੰ ਨਸਲ ਦੇ ਹਿਸਾਬ ਨਾਲ ਹੋ ਜੂ ਹਨਾ। ਹਾਂਜੀ।
ਹੁਣ ਤਿੰਨ ਮਹੀਨਿਆਂ ਦੇ ਬੱਚੇ ਦੀ ਬਈ ਕਿਸੇ ਦੀ ਸੇਵਾ ਚੰਗੀ ਹੈ ਉਹ ਪੈਸੇ ਵੱਧ ਵਟਾਊ, ਕਿਸੇ ਦੀ ਸੇਵਾ ਮਾੜੀ ਆ ਉਹ ਘੱਟ ਵਟਾਊਗਾ ਹਨਾ। ਇਹਦਾ ਕੋਈ ਫਿਕਸ ਰੇਟ ਨਹੀਂ ਹੁੰਦਾ, ਪਰ ਬੀਟਲ ਦਾ ਵੀਰੇ ਜਿਹੜੀ ਵੀਹ ਪੱਚੀ ਹਜ਼ਾਰ ਦੀ ਬੱਕਰੀ ਆ, ਸੱਤ ਕੁ ਹਜ਼ਾਰ ਦਾ ਮੇਮਣਾ ਵਿਕ ਜਾਂਦਾ ਤਿੰਨ ਚਾਰ ਮਹੀਨਿਆਂ ਦਾ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਰਬਰੀ ਦਾ ਵੀ, ਬਰਬਰੀ ਤਾਂ ਥਿਆਉਂਦੀ ਨਹੀਂ ਗੀ ਹੁਣ, ਜਿਹੜੀ ਫੀਮੇਲ ਬੱਚੇ ਤਾਂ ਥਿਆਉਂਦੇ ਨਹੀਂ ਗੇ, ਮੇਲ ਥੋੜ੍ਹਾ ਜਿਹਾ ਸਸਤਾ ਜਾ ਵੜਦਾ, ਪਰ ਪੂਰਾ ਪੱਲੇ ਵਧੀਆ ਕਰ ਜਾਂਦਾ।
ਹੂੰ
ਤੇ ਪਰ ਜਿਹੜੀਆਂ ਫੀਮੇਲ ਹੁੰਦੀਆਂ ਉਹ ਬਾਈ ਬਹੁਤ ਰੇਟ ਤੇ ਜਾਂਦੀਆਂ ਇਹਦੀਆਂ।
ਠੀਕ ਹੈ ਜੀ। ਤੇ ਲਓ ਜੀ, ਇਹ ਆਪਣੀ ਸੀਗੀ ਛੋਟੀ ਜੀ ਜਾਣਕਾਰੀ। ਜੇ ਕੁਛ ਇਹਦੇ ਵਿੱਚ ਮਿਸ ਹੋ ਗਿਆ ਹੋਵੇ ਤੁਸੀਂ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਬਾਕੀ ਬਾਈ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਜੇ ਕੋਈ ਜਾਣਕਾਰੀ ਚਾਹੀਦੀ ਹੋਵੇ। ਬਾਈ ਹੋਰਾਂ ਨੇ ਦੱਸਿਆ ਸੀ।
ਹਾਂਜੀ, ਬਾਕੀ ਬਾਈ ਕਿਸੇ ਨੇ ਵਿਜ਼ਿਟ ਕਰਨਾ ਨਾ, ਫੋਨ ਕਰਕੇ ਆ ਜੇ।
ਹਾਂਜੀ।
ਹਰ ਐਤਵਾਰ ਨੂੰ ਆਪਾਂ ਇੱਥੇ ਹੁੰਦੇ ਹਾਂ farm ਤੇ, ਠੀਕ ਹੈ, ਪਰ ਫੋਨ ਕਰਕੇ ਆਵੇ, ਕਈ ਵਾਰੀ ਡਿਊਟੀ ਦਾ ਵੀ ਪੈ ਜਾਂਦਾ ਹਨਾ ਕੰਮ।
ਠੀਕ ਹੈ ਜੀ। ਹਾਂਜੀ।
ਤੇ ਦੂਜੇ ਨੰਬਰ ਤੇ ਕਿਸੇ ਭਰਾ ਨੇ ਵੀ ਕੰਮ ਸ਼ੁਰੂ ਕਰਨਾ ਹਨਾ, ਕੁਛ ਪਤਾ ਨਹੀਂ ਇਹਦੇ ਬਾਰੇ, ਤੇ ਆਪਣੀ ਬਈ ਟ੍ਰੇਨਿੰਗ ਹਰ ਮਹੀਨੇ ਹੁੰਦੀ ਆ, ਹੁਣ ਹੈਗੀ ਅਠਾਈ ਤੇ ਉਨੱਤੀ ਸਤੰਬਰ ਨੂੰ। ਉਹਦੇ ਵਿੱਚ ਤੁਸੀਂ ਸੀਟ ਬੁੱਕ ਕਰਾ ਸਕਦੇ ਹੋ, ਪੰਜ ਸੌ ਰੁਪਈਆ ਪਹਿਲਾਂ ਤੇ ਆਧਾਰ ਕਾਰਡ ਭੇਜ ਕੇ, ਟੋਟਲ ਫੀਸ ਪੰਤਾਲੀ ਸੌ ਹੋਊਗੀ, ਜਿਹਦੇ ਵਿੱਚ ਰਹਿਣ ਦਾ, ਰੋਟੀ ਪਾਣੀ ਦਾ ਸਰਟੀਫਿਕੇਟ, ਸਾਰੀ ਜਾਣਕਾਰੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਵੀ ਤੁਹਾਡੀ ਬਈ ਬਾਂਹ ਫੜਾਂਗੇ, ਕੋਈ ਤੁਹਾਡੀਆਂ ਬੱਕਰੀਆਂ ਬਿਮਾਰ ਹੁੰਦੀਆਂ ਤੁਹਾਨੂੰ ਗਾਈਡ ਕਰਾਂਗੇ ਕੀ ਪਾਉਣਾ, ਕਈ ਘਾਟ ਵਾਧ ਆ ਜਾਂਦੀ ਹੈ ਜਾਨਵਰ 'ਚ ਨਾ, ਸਾਹ ਵਾਲੀ ਚੀਜ਼ ਹੈਗੀ ਆ, ਉਹ ਤੁਹਾਨੂੰ ਨਾਲ ਦੀ ਨਾਲ ਸਾਡੇ ਡਾਕਟਰ, ਸਾਡੀ ਟੀਮ ਤੁਹਾਨੂੰ ਗਾਈਡ ਕਰਦੀ ਰਹੂਗੀ।
ਹਾਂਜੀ।
ਤੇ ਸੋ ਤੁਹਾਡੇ ਜਦੋਂ ਮੰਨ ਲਓ ਬੱਕਰੀਆਂ ਸਾਥੋਂ ਵੀ ਗਈਆਂ ਜਾਂ ਸੋਥੋਂ ਮਾਰਕੀਟ ਨਹੀਂ ਹੁੰਦੀ, ਮੇਮਣੇ ਨਹੀਂ ਵੇਚਦੇ, ਤੁਹਾਡੇ ਚੰਗੇ ਰੇਟ ਤੇ ਬਈ ਮੇਮਣੇ ਵੀ ਵੇਚਾਂਗੇ, ਤੁਹਾਨੂੰ ਨਾ ਮੰਡੀਆਂ ਤੇ ਧੱਕੇ ਖਾਣ ਦੀ ਲੋੜ ਆ ਨਾ ਕਿਤੇ।
ਤੇ ਇਹ ਬਾਈ ਜੀ, ਜੇ ਕਿਸੇ ਨੇ ਜਾਨਵਰ ਵੀ ਲੈਣੇ ਹੋਣ ਆਪਣੇ ਤੋਂ ਹਨਾ, ਵੀ ਉਹ ਵੀ ਆਪਾਂ ਦਵਾ ਦਿੰਦੇ ਹਾਂ।
ਹਾਂਜੀ ਹਾਂ ਬਈ, ਜਾਨਵਰ ਦਾ ਆਪਾਂ ਜ਼ਿਆਦਾ ਨਹੀਂ ਕਰਦੇ ਹਨਾ, ਕੁਛ ਬਰੀਡਿੰਗ ਸੈਟਅਪ ਵਾਸਤੇ ਬੱਕਰੀਆਂ ਆਪਣੇ ਮਹੀਨੇ ਦੇ ਵਿੱਚ ਪੰਜ ਛੇ ਜਾਨਵਰ ਬਈ ਆਪਾਂ ਵੇਚਦੇ ਆਂ, ਵੇਚਦੇ ਚੰਗੀ ਆ ਬਈ, ਚੰਗਾ ਹੀ ਖਰੀਦਦੇ ਆ, ਬਰਬਰੀ ਹੋਊਗਾ, ਬੀਟਲ ਹੋਊਗਾ।
ਠੀਕ ਹੈ ਜੀ।
ਹੁਣ ਹੈਗੇ ਆ ਪੰਜ ਸੱਤ ਜਾਨਵਰ ਆਪਣੇ ਕੋਲੇ, ਦੋ ਤਿੰਨ ਬਰਬਰੀ ਆ, ਤਿੰਨ ਚਾਰ ਆਪਣੇ ਬੀਟਲ ਬੱਕਰੀਆਂ ਹੈਗੀਆਂ। ਤੇ ਕਿਸੇ ਭਰਾ ਨੇ ਜਿਹੜੇ ਨੇ ਨਵੇਂ ਨੇ ਕੰਮ ਸ਼ੁਰੂ ਕਰਨਾ ਉਹ ਲੈ ਸਕਦਾ, ਵਧੀਆ ਰੇਟ ਤੇ ਹੈਗੀਆਂ, ਘੱਟ ਰੇਟ ਤੇ ਹੈਗੀਆਂ ਤੇ ਤੰਦਰੁਸਤ ਬੱਕਰੀਆਂ। ਬੱਕਰੀ ਆਪਾਂ ਬਈ ਜਿਹੜੀ ਵੀ ਦਿੰਦੇ ਆ ਗਾਰੰਟੀ ਨਾਲ ਹੀ ਦਿੰਦੇ ਆ, ਉਹਦੇ ਕੋਈ ਥਣਾਂ 'ਚ ਕੋਈ ਦੁੱਧ 'ਚ ਪ੍ਰੋਬਲਮ ਹੋਵੇ, ਕੋਈ ਅੰਗਾਂ ਪੈਰਾਂ 'ਚ ਹੋਵੇ, ਬਿਮਾਰ ਸ਼ਮਾਰ ਹੋਵੇ, ਆਪਾਂ ਹਰੇਕ ਤਰ੍ਹਾਂ ਦੀ ਗਾਰੰਟੀ ਚੱਕਦੇ ਹਾਂ ਜਾਨਵਰ ਦੀ।
ਠੀਕ ਹੈ ਜੀ।
ਬਾਕੀ ਤਾਂ ਅਗਲੇ ਨੇ ਜੀ ਜਾ ਕੇ ਬਿਮਾਰ ਕਰਤੀ ਉਹਦਾ ਕੀ ਆਖਣਾ, ਸਾਹਾਂ ਵਾਲੀ ਚੀਜ਼ ਹੈ। ਪਰ ਇਹ ਨਹੀਂ ਗਾ ਬਈ ਉਹਨੂੰ ਜ਼ਿਆਦਾ ਘਾਟਾ ਪਾ ਦੂਗੀ ਜਾਂ ਉਹਦਾ ਜਮਾਂ ਹੀ ਉਹ ਕਰ ਦੂਗੀ, ਉਹਨੂੰ ਪੂਰਾ ਰਿਜ਼ਲਟ ਦੇ ਕੇ ਜਾਊ ਆਪਣੀ ਬੱਕਰੀ ਬਈ।
ਠੀਕ ਹੈ ਜੀ। ਤੇ ਲਓ ਜੀ, ਬਾਈ ਨੇ ਆਪਾਂ ਨੂੰ ਟ੍ਰੇਨਿੰਗ ਦਾ ਵੀ ਦੱਸਤਾ, ਜੇ ਕਿਸੇ ਨੂੰ ਹੋਰ ਜਾਣਕਾਰੀ ਚਾਹੀਦੀ ਹੋਵੇ ਉਹ ਟ੍ਰੇਨਿੰਗ ਤੇ ਵੀ ਪਹੁੰਚ ਸਕਦਾ। ਬਾਕੀ ਨੰਬਰ ਵੀ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਆਪਾਂ ਕਿਸੇ ਐਸੇ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।